ਕੀ ਹਾਲ ਚਾਲ ਸਾਰੇ ਮਿੱਤਰ ਪਿਆਰਿਆਂ ਦਾ? ਤੁਸੀਂ ਦੇਖ ਰਹੇ ਹੋ YouTube channel ਤੇ Facebook page Prince Hirke Wala। ਅੱਜ ਆਪਾਂ ਗੱਲ new holland ਦੀ ਕਰਨ ਲੱਗੇ ਆ। New holland ਦੇ ਵਿੱਚ ਪਾਵਰ ਕਿਵੇਂ ਵੱਧਦੀ ਆ, ਕਿੰਨੀ ਕੁ ਵੱਧਦੀ ਹੈ ਨਾ, ਕੀ ਚੱਕਰ ਹੈਗਾ। ਤੇ ਇਸ ਤੋਂ ਬਾਅਦ ਆਪਾਂ ਇੱਕ ਵੀਡੀਓ ਦੇ ਵਿੱਚ ਆਪਣੇ ਆਹ ਝੋਟੇ ਦੀ ਵੀ ਗੱਲ ਕਰਾਂਗੇ, ਨੋਵੋ ਦੀ, ਕਿਉਂਕਿ ਜਿਹੜੇ ਆਪਣੇ ਦਮਦਮਾ ਸਾਹਿਬ ਵਾਲੇ modification ਕਰਦੇ ਆ ਮੁੰਡੇ, ਉਹਨਾਂ ਨੇ ਬਹੁਤ ਸਿਰਾ ਚੀਜ਼ ਬਣਾਤੀ ਇਹਨਾਂ ਨੂੰ, ਨੋਵੋ ਨੂੰ, ਅਰਜਨਾ ਨੂੰ, ਹਨਾ, mahindra ਦੇ ਇੰਜਨਾਂ ਨੂੰ ਇੱਕ ਨੈਕਸਟ ਲੈਵਲ ਦੀ ਚੀਜ਼ ਬਣਾ ਕੇ ਦੇਤੀ ਇਹਨਾਂ ਨੇ ਆਪਾਂ ਨੂੰ। ਪਰ ਅੱਜ ਆਪਾਂ ਗੱਲ ਕਰਦੇ ਆ holland ਦੀ। Holland ਦੇ ਵਿੱਚ ਕਿਵੇਂ ਪਾਵਰ ਵੱਧਦੀ ਆ, ਕਿੰਨੀ ਕੁ ਇਹਦੇ ਵਿੱਚ ਪਾਵਰ ਇਨਕਰੀਜ਼ ਹੋ ਜਾਂਦੀ ਹੈ। ਛੱਤੀ ਤੀਹ ਦੀ ਗੱਲ ਕਰਦੇ ਆ ਸਪੈਸ਼ਲ ਐਡੀਸ਼ਨ ਦੀ, ਤੇ ਇਹਦੇ ਵਿੱਚ ਕੀ ਚੰਗੀ ਚੀਜ਼ਾਂ ਨਾ ਤੇ ਕੀ ਮਾੜੀਆਂ ਚੀਜ਼ਾਂ ਨੇ, ਇਹਦੇ ਬਾਰੇ ਫੁੱਲ ਡਿਟੇਲ 'ਚ ਆਪਾਂ ਕਰ ਦਈਏ ਗੱਲ। ਜਿਵੇਂ ਕਿ ਆਪਾਂ ਗੱਲ ਕਰ ਹੀ ਰਹੇ ਸੀ holland ਦੀ, ਹਨਾ। Holland ਦੇ ਵਿੱਚ ਕੋਈ ਬਾਹਲੀ ਵੱਡੀ ਤਕਨੀਕ ਵਾਲੀ ਚੀਜ਼ ਨਹੀਂ ਹੁੰਦੀ ਗੀ, ਹਨਾ। ਵੈਸੇ ਤਕਨੀਕੀ ਤੌਰ ਤੇ ਆਪਾਂ ਗੱਲ ਕਰੀਏ, holland ਦੇ ਵਿੱਚ ਇੰਜਨ ਦੀ ਤਕਨੀਕ ਬਹੁਤ ਵਧੀਆ ਹੈਗੀ, ਪਰ ਕੁਛ ਕੁ ਉਹਦੇ ਨੁਕਸਾਨ ਨੇ ਜਿਹੜੇ ਉਹਦੀ ਕਲਰ ਦੀ ਕਲਰ ਦੀ ਬਹੁਤ ਲੋਕਾਂ ਨੂੰ ਸ਼ਿਕਾਇਤ ਆਉਂਦੀ ਹੈ। New holland ਦੇ ਵਿੱਚ ਰਿਡਕਸ਼ਨਾਂ ਦੀ ਮਤਲਬ ਸਮੱਸਿਆ ਜ਼ਿਆਦਾ ਆਉਂਦੀ ਹੈ। ਇੱਕ ਬੰਦਾ ਹੁੰਦਾ ਨਾ ਜੋ ਕਿ ਕਹਿੰਦਾ ਯਾਰ ਮੈਂ ਖੇਤੀ ਵੀ ਕਰਨੀ ਹੈ, ਪਰ ਮੈਨੂੰ ਜਿਹੜਾ tractor ਨਾ ਇਹ ਚੱਪ ਚਪੀਤਾ ਚੱਲੇ। ਉਦੋਂ ਲੋਕ ਸਾਇਲੈਂਟ ਟਰੈਕਟਰਾਂ ਬੰਨੀ ਵੱਧ ਜਾਂਦੇ ਨੇ, ਜਿਵੇਂ ਇੱਕ sonalika ਦਾ ਵਰਲਡ ਟਰੈਕ ਆਇਆ ਸੀ ਆਪਣੇ ਕੋਲੇ ਖੜਾ, ਬਹੁਤ ਸਾਇਲੈਂਟ tractor ਨੇ। ਹੁਣ ਸੀ ਆਰ ਡੀ ਜਿਹੜੇ ਬਹੁਤ ਸਾਇਲੈਂਟ tractor ਨੇ, ਕੁਛ ਕੁ ਲੋਕਾਂ ਨੂੰ ਸਾਇਲੈਂਸ ਚੀਜ਼ ਪਸੰਦ ਹੁੰਦੀ ਆ। Holland ਹੈ ਜਿਹੜੀ ਇੱਕ ਉਹ ਬੜਕ ਵਾਲੀ ਚੀਜ਼ ਆ, ਫਰਾਟਿਆਂ ਵਾਲੀ ਚੀਜ਼ ਆ ਤੇ ਪਾਵਰ ਵਾਲੀ ਚੀਜ਼ ਆ, ਹਨਾ। ਪਾਵਰ ਇਹਦੇ ਵਿੱਚ ਕਿੱਦਾਂ ਕਿੱਦਾਂ ਵੱਧਦੀ ਹੈ? ਦੇਖੋ, ਇਹਦੇ ਵਿੱਚ ਰੋਟਰੀ ਪੰਪ ਹੁੰਦਾ। ਰੋਟਰੀ ਪੰਪ ਦੇ ਵਿੱਚੋਂ ਪਾਵਰ ਵਧਾਉਣੀ ਕੋਈ ਪੋਸੀਬਲ ਨਹੀਂ ਹੈਗੀ। ਪੋਸੀਬਲ ਜ਼ਰੂਰ ਆ, ਕੋਈ ਐ ਨਹੀਂ ਹੈਗਾ ਕਿ ਆਪਾਂ ਵੀਹ ਐਚ ਪੀ ਦਾ ਪਾਵਰ ਦਾ ਫਰਕ ਪਾ ਦਾਂਗੇ ਰੋਟਰੀ ਦੇ ਵਿੱਚ, ਤੀਹ ਦਾ ਪਾ ਦਾਂਗੇ, ਸੌ ਦਾ ਪਾ ਦਾਂਗੇ ਨਾ, ਸੌ ਦਾ ਬਾਹਲੀ ਕੁਛ ਕਹਿ ਗਿਆ ਮੈਂ, ਥੋੜ੍ਹੀ ਬਹੁਤ ਉਹਦੇ ਵਿੱਚ ਆਪਾਂ ਰੋਟਰੀ ਦੇ ਵਿੱਚ ਆਪਾਂ ਪਾ ਸਕਦੇ ਹਾਂ ਪਾਵਰ ਦਾ ਫਰਕ, ਹਨਾ। ਹੁਣ ਆਪਾਂ ਇਨਲਾਈਨ ਪੰਪ ਦੇ ਵਿੱਚ ਕੀ ਕਰਦੇ ਹੁੰਦੇ ਹਾਂ? ਆਮ tractor, ਕਿਸੇ ਵੀ tractor ਦੇ ਵਿੱਚ ਜਿਨ੍ਹਾਂ ਦਾ ਸੇਮ ਤੁਸੀਂ ਇੰਜਨ ਲਾ ਲਓ, ਚਾਲੀ ਐਚ ਪੀ ਤੋਂ ਲੈ ਕੇ ਅੱਸੀ, ਪਚਾਸੀ, ਸੱਤਰ, ਪਝੱਤਰ ਐਚ ਪੀ ਤੱਕ ਜਿਨ੍ਹਾਂ ਦਾ ਇੰਜਨ ਸੇਮ ਆ, ਉਹਨਾਂ ਦੇ ਵਿੱਚ ਆਪਾਂ ਇੱਕੋ ਚੀਜ਼ ਕਰਦੇ ਹੁੰਦੇ ਆ। ਜੇ ਟਰਬੋ ਚਾਰਜਰ ਇੰਜਨ ਹੁੰਦੇ ਆ ਉਹ ਵੱਡੇ ਦਾ ਟਰਬੋ ਲਾ ਕੇ ਉਹਨਾਂ ਵਾਲਾ ਪੰਪ ਹੀ ਕਰਾ ਕੇ ਆਪਾਂ ਪੰਪ ਲਾ ਦਿੰਦੇ ਹੁੰਦੇ ਆ। ਉਹਦੇ ਨਾਲ ਕੀ ਹੁੰਦਾ, ਆਪਣੀ ਪਾਵਰ ਬਹੁਤ ਜ਼ਿਆਦਾ ਵੱਧ ਜਾਂਦੀ ਆ। ਪਰ ਜਿਹੜਾ ਕਿ ਹੁਣ Holland ਦੇ ਵਿੱਚ ਹੈਗਾ ਉਹ ਰੋਟਰੀ ਪੰਪ ਆ। ਹੁਣ ਰੋਟਰੀ ਪੰਪ ਦੇ ਵਿੱਚ ਜ਼ਿਆਦਾ ਕੋਈ ਸੀਮਤ, ਮਤਲਬ ਇੱਕ ਲਿਮਟਿਡ ਚੀਜ਼ਾਂ ਹੁੰਦੀਆਂ ਰੋਟਰੀ ਪੰਪ ਦੇ ਵਿੱਚ। ਮੇਰੀ ਕੱਲ੍ਹ ਪਰਸੋਂ ਗੱਲ ਵੀ ਹੋਈ ਸੀ ਬਾਈ ਨਾਲ, ਹੈ ਨਾ, ਉਹ ਵੀ Holland ਤੇ jhondeere ਦਾ ਕੰਮ ਕਰਦੇ ਨੇ। ਉਹਨਾਂ ਨੇ ਵੀ ਮੈਨੂੰ ਦੱਸਿਆ ਕਿ ਰੋਟਰੀ ਪੰਪ ਦੇ ਤੇ ਇਨਲਾਈਨ ਪੰਪ ਦੇ ਵਿੱਚ ਆਹ ਆਹ ਸਮੱਸਿਆ ਆ ਜਾਂਦੀਆਂ ਨੇ ਆਪਾਂ ਨੂੰ, ਉਹੀ ਸਮੱਸਿਆ ਹੈ ਨਾ ਜ਼ਿਆਦਾ ਹੁੰਦੀਆਂ ਨੇ। ਹੁਣ ਸਾਰਿਆਂ ਤੋਂ ਵੱਡੀ ਇਹਦੇ ਵਿੱਚ ਜਿਹੜੀ ਗੱਲ ਹੈਗੀ, ਕਿਹੜੀ ਗੱਲ ਕਰਕੇ ਇਹ ਆਪਾਂ ਨੂੰ Holland ਦੀ ਪਾਵਰ ਵੱਧ ਜਾਂਦੀ ਹੈ, ਹਨਾ, ਇਹੀ ਇੱਕ ਤੁਸੀਂ ਇਹ ਲਓ ਲੁਕੀ ਚੀਜ਼ ਹੈ ਨਾ। ਮੇਰੀ ਹੋਰ ਬਾਈਆਂ ਨਾਲ ਵੀ ਗੱਲ ਹੋਈ ਸੀ, jagga boss ਨਾਲ ਵੀ ਗੱਲ ਹੋਈ ਸੀ ਇਹ ਮੁੱਦੇ 'ਤੇ, ਕੀ ਚੱਕਰ ਹੈ ਇਹਦੇ ਵਿੱਚ। ਮੋਹਾਲੀ ਟੋਚਨ ਗਰੁੱਪ ਨਾਲ ਵੀ ਮੇਰੀ ਗੱਲ ਹੋਈ ਸੀਗੀ।
ਹਨਾ, ਕੀ ਖਾਸੀਅਤ ਇਹਦੇ ਵਿੱਚ? ਉਹ ਇਹਨਾਂ ਨੇ ਇੱਕੋ ਗੱਲ ਆਖੀ, ਜਿਹੜੀ ਕਿ ਇਹਦੀ ਕੇਮ ਆ ਦਸ, ਐਂ ਲਾ ਲਓ ਦਸ ਕੇ ਤਾਂ ਮੈਂ ਅੱਠ ਤੋਂ ਲੈ ਕੇ ਤੁਸੀਂ ਚੌਦਾਂ ਪੰਦਰਾਂ ਹਜ਼ਾਰ ਤੱਕ ਇਹਦੀ ਕੇਮ ਮਿਲ ਜਾਂਦੀ ਆ। ਵੈਰੀ ਕਰਦੀ ਹੈ ਤੁਸੀਂ ਕਿੱਥੇ ਰਹਿੰਦੇ ਹੋ, ਤੁਹਾਡੇ ਅਵੇਲੇਬਲ ਹੈ ਜਾਂ ਨਹੀਂ। ਪਰ ਮੋਸਟਲੀ ਲੋਕ ਕੀ ਕਰਦੇ ਆ, ਪੁਰਾਣੀ ਕੇਮ ਨੂੰ ਘਸਾ ਕੇ ਵੀ ਹੀ ਪਾਉਂਦੇ ਆ, ਠੀਕ ਹੈ ਨਾ। ਹੁਣ ਮੈਂ ਪਹਿਲਾਂ ਵੀ ਮੈਂ ਤੁਹਾਨੂੰ ਦੱਸਿਆ ਸੀ ਇੱਕ ਰੀਲ ਦੇ ਵਿੱਚ ਹੋਲੈਂਡ ਦੀ ਕੇਮ ਦਾ ਕੀ ਅੰਤਰ ਹੁੰਦਾ। ਜਿਹੜੀ ਓਰੀਜਨਲ ਕੇਮ ਹੁੰਦੀ ਆ, ਉਹ ਤਿੱਖੀ ਹੁੰਦੀ ਆ ਨਾ, ਤੁਸੀਂ ਐਂ ਲੈ ਲਓ ਐਂ ਬਣੇ ਹੁੰਦੇ ਉਹਨਾਂ ਦੇ, ਤੁਸੀਂ ਸਮਝ ਹੀ ਗਏ ਹੋਵੋਗੇ, ਐਂ ਉਹਨਾਂ ਦੇ ਪੁਆਇੰਟ ਬਣੇ ਹੁੰਦੇ। ਜਦੋਂ ਆਹ ਪੁਆਇੰਟ ਟੱਚ ਕਰਦਾ ਤਾਂ ਮਤਲਬ ਵਾਲਵ ਓਪਨ ਸ਼ੱਟ ਹੁੰਦੇ ਨੇ ਨਾ, ਮਤਲਬ ਖੁੱਲ੍ਹਦੇ ਬੰਦ ਹੁੰਦੇ ਨੇ। ਪਿਸਟਨ ਦੇ ਅੰਦਰ ਐਗਜ਼ੌਸਟ, ਇਨਲੈਟ, ਆਊਟਲੈਟ ਆਊਟਲੈਟ ਉਹੀ ਡਿਸਾਈਡ ਕਰਦੀ ਹੁੰਦੀ ਹੈ ਕੇਮ। ਅਤੇ ਉਸ ਤੋਂ ਬਾਅਦ ਜਦੋਂ ਆਪਾਂ ਉਹਨੂੰ ਚੇਂਜ ਕਰਦੇ ਹਾਂ, ਉਹਨੂੰ ਥੋੜ੍ਹੀ ਜਿਹੀ ਨੁਕੀਲੀ ਤੋਂ ਮੋਟੀ ਬਣਾ ਦਿੰਦੇ ਹਾਂ, ਉਹ ਥੋੜ੍ਹਾ ਜਿਹਾ ਜਿਹੜਾ ਅੰਦਰ ਕੰਪਰੈਸਰ ਕੰਪਰੈਸ ਹੁੰਦੀ ਹੈ ਚੀਜ਼ ਹੈ ਨਾ, ਹਵਾ ਕੰਪਰੈਸ ਹੋ ਕੇ ਰਹੀ ਹੁੰਦੀ ਹੈ, ਥੋੜ੍ਹੀ ਜਿਹੀ ਵਿੱਚ ਰੱਖ ਲੈਂਦੀ ਹੈਗੀ। ਇਹ ਮੈਨੂੰ Jagga Boss ਬਾਈ ਨੇ ਦੱਸਿਆ ਸੀਗਾ ਕਿ ਜਿਹੜੀ ਕਿ ਦੂਜੀ ਕੇਮ ਹੁੰਦੀ ਆ, ਉਹ ਉਹ ਟਰੈਕਟਰਾਂ ਵਾਸਤੇ ਬਣਾਈ ਜਾਂਦੀ ਹੁੰਦੀ ਜਿਹੜੀ ਕਿ ਬਰਫੀਲੇ ਇਲਾਕੇ ਦੇ ਵਿੱਚ ਰਹਿੰਦੇ ਹੈਗੇ। ਹੁਣ ਬਰਫੀਲੇ ਇਲਾਕੇ ਦੇ ਵਿੱਚ ਕੀ ਹੁੰਦਾ ਗਾ, ਜੇ ਪਿਸਟਨ ਅੰਦਰੋਂ ਖਾਲੀ ਹੋ ਜਾਊ ਨਾ, ਸਾਰਾ ਬੋਰ ਜਿਹੜਾ ਹੁੰਦਾ ਉਹ 'ਚ, ਤੁਸੀਂ ਐਂ ਲਾ ਲਓ ਤਿੰਨ ਸਿਲੰਡਰ ਹੁੰਦਾ ਹੈਗਾ ਨਾ, ਨੋ ਆਹ ਹੋਲੈਂਡ ਸਪੈਸ਼ਲ ਐਡੀਸ਼ਨ ਉਨੱਤੀ ਸੌ ਸੀਸੀ ਹੁੰਦਾ ਅਤੇ ਗਿਆਰਾਂ ਸੌ ਨਹੀਂ ਨਹੀਂ ਸਾਢੇ ਕੁ ਨੌ ਸੌ ਸੀਸੀ ਦੇ ਲਗਭਗ ਇੱਕ ਸਿਲੰਡਰ ਹੁੰਦਾ ਉਹਦਾ। ਹੁਣ ਜੇ ਉਹ ਸਾਢੇ ਨੌ ਸੌ ਸੀਸੀ ਖਾਲੀ ਹੋ ਗਿਆ, ਉਹਦੇ ਵਿੱਚ ਕੀ ਜਾਊਗਾ? ਤੀਹ ਤੋਂ ਪੈਂਤੀ ਸੀਸੀ ਤੇਲ ਜਾਊਗਾ ਹੈ ਨਾ, ਚਾਲੀ ਸੀਸੀ ਵੀ ਵਗ ਜਾਂਦਾ ਕਈ ਵਾਰ, ਵੀਹ ਸੀਸੀ ਵੀ ਜਾਂਦਾ, ਨੋਰਮਲ ਪੰਦਰਾਂ ਤੋਂ ਪੱਚੀ ਸੀਸੀ ਤੇਲ ਜਾਂਦਾ ਹੁੰਦਾ, ਠੀਕ ਹੈ ਨਾ। ਉਹ ਤੋਂ ਬਾਅਦ ਬਾਕੀ 'ਚ ਕੀ ਜਾਂਦੀ ਹੈ? ਬਾਕੀ 'ਚ ਹਵਾ ਜਾਂਦੀ ਆ। ਹਵਾ ਕੰਪਰੈਸ ਹੁੰਦੀ ਹੈ, ਬਲਾਸਟ ਹੁੰਦਾ, ਉਹ ਟੱਪ ਜਾਂਦੀ ਹੈ। ਜਦੋਂ ਇੱਕੋ ਦਮ ਉਹਨੇ ਓਪਨ ਕਰਕੇ ਸ਼ੱਟ ਕਰਤਾ, ਸਾਰੀ ਬਲਾਸਟ ਹੋ ਕੇ ਹਵਾ ਨਿਕਲ ਗਈ, ਤਾਂ ਉਹਨੇ ਪਾਵਰ ਆਟੋਮੈਟਿਕਲੀ ਘਟਾ ਦੇਣੀ ਆ ਉਹਦੀ, ਮਤਲਬ ਓਰੀਜਨਲ ਫਾਰਮ 'ਚ ਰਹਿਣਾ ਉਹਨੇ, ਪਾਵਰ ਘਟਾ ਨਹੀਂ ਦੇਣੀ। ਅਤੇ ਹੁਣ ਜਿਵੇਂ ਕਿ ਮੈਂ ਵਿੱਚ ਦੱਸ ਹੀ ਰਿਹਾ ਸੀ ਹੈ ਨਾ ਗੱਲ, ਉਹ ਜਦੋਂ ਵਿੱਚ ਰਹਿ ਜਾਂਦੀ ਆ, ਉਹਦੇ ਹਵਾ ਰਹਿ ਜਾਂਦੀ ਹੈ ਨਾ, ਮਤਲਬ ਬਲਾਸਟ ਬਾਹਲਾ ਵਧੀਆ ਤਰੀਕੇ ਨਾਲ ਹੁੰਦਾ ਗਾ। ਅਤੇ ਜਿਹੜੀ ਦੂਜੀ ਸਾਰਿਆਂ ਤੋਂ ਵੱਡੀ ਗੱਲ ਆ, new Holland ਦੀ ਟਰਬੋ ਐਚ ਐਕਸ ਪੱਚੀ ਨੰਬਰ ਇਹਦੀ ਟਰਬੋ ਹੈਗੀ, ਬਹੁਤ ਹੀ ਪਾਵਰਫੁਲ ਟਰਬੋ ਹੁੰਦੀ ਆ। ਅਤੇ ਜਿਹੜੀ ਹੋਰ ਟਰੈਕਟਰਾਂ ਦੀ ਮਤਲਬ ਟਰਬੋ ਹੁੰਦੀ ਜੇ ਡੀ ਦੀ ਹੈ ਨਾ, ਉਹਨਾਂ 'ਚ ਥੋੜ੍ਹਾ ਜਿਹਾ ਫਰਕ ਕੀ ਹੁੰਦਾ ਨਾ, ਇਹਦਾ ਬੂਸਟ ਇੰਨਾ ਨਹੀਂ ਵਧਾਇਆ ਹੁੰਦਾ ਕਿ ਮੰਨ ਕੇ ਚੱਲੋ ਉਹ ਨਾ ਐਂ ਲਾ ਲਓ ਯਾਰ, ਜਦੋਂ ਮੈਂ ਇੰਨੀ ਜਗ੍ਹਾ 'ਚ ਹਵਾ ਟਪਾਊਂ ਹੈ ਨਾ, ਤੁਸੀਂ ਲਾ ਲਓ ਦਸ ਇੰਚੀ ਪੈਪ 'ਚੋਂ ਇੱਕ ਹਵਾ ਟਪਾਊਂ ਹੈ ਨਾ, ਇੱਕ ਤੁਸੀਂ ਮੰਨ ਲਓ ਇੱਕ ਬਰਾਬਰ ਹਵਾ ਟਪਾਉਣੀ ਮੈਂ ਦਸ ਇੰਚੀ ਪਾਈਪ 'ਚੋਂ, ਅਤੇ ਉੱਧਰੋਂ ਜਾ ਕੇ ਐਂ ਪੱਖੀ 'ਤੇ ਸਿੱਧੀ ਵੱਜੂ, ਅੱਧੀ ਹਵਾ ਇੱਧਰ ਟੱਪ ਗਈ, ਅੱਧੀ ਇੱਧਰ ਟੱਪ ਗਈ, ਅੱਧੀ ਉੱਤੇ, ਅੱਧੀ ਥੱਲੇ, ਅੱਧੀ ਉਹਦੇ ਵਿੱਚ ਵੱਜੀ, ਉਹਨੇ ਪੱਖੀ ਘੁਮਾ ਤੀ ਉਹਦੀ। ਅਤੇ ਕਿੱਥੇ ਮੈਂ ਉਹੀ ਹਵਾ ਇੰਨੀ ਥਾਂ 'ਚ ਟਪਾਉਣੀ, ਸਿੱਧਾ ਪ੍ਰੈਸ਼ਰ ਕਿੰਨਾ ਬਣੂ, ਜਿੰਨੀ ਪ੍ਰੈਸ਼ਰ ਨਾਲ ਉਹਦੀ ਬੂਸਟ ਮਿਲਦੀ ਹੈ ਨਾ, ਉਹ ਬੂਸਟ ਟਰਬੋ ਹੋ ਜਾਂਦੀ ਹੈ। ਪਰ ਉਹ ਜਦੋਂ ਆਪਾਂ ਹਾਈ ਆਰ ਪੀ ਐਮ 'ਤੇ ਲੈ ਜਾਂਦੇ ਹਾਂ, ਹੁਣ ਆਪਾਂ ਤਾਂ ਯਾਰ ਦੇਖੋ ਜ਼ਿਮੀਂਦਾਰ ਤਾਂ ਦੋ ਹਜ਼ਾਰ ਬਾਈ ਸੌ ਆਰ ਪੀ ਐਮ ਰੱਖਦੇ ਆ, ਪਰ ਕਈ ਆਪਾਂ ਨੂੰ ਮੁੰਡੇ ਖੁੰਡੇ ਹੁੰਦੇ ਨੇ ਸ਼ੌਂਕ ਵਾਲੇ ਹਨਾ, ਫੁੱਲ ਆਰ ਪੀ ਐਮ ਤੇ ਟਰਾਲੀ ਟਰੂਲੀ ਕੱਢਣੀ ਹੁੰਦੀ ਹੈ, ਉਦੋਂ ਕੀ ਕਰਦੇ ਆ, ਤਿੰਨ ਹਜ਼ਾਰ ਬੱਤੀ ਸੌ ਆਰ ਪੀ ਐਮ ਲੈ ਜਾਂਦੇ ਨੇ ਤੇ ਉਹ ਚੱਕ ਕੇ ਮਾਰਦੀ ਹੈ ਟਰਬੋ। ਬਸ ਆਹੀ ਫਰਕ ਹੁੰਦਾ, ਬੈਟਰ ਕੁਆਲਿਟੀ ਦੀ ਆਪਾਂ ਨੂੰ ਚੀਜ਼ ਮਿਲਦੀ ਆ ਹੋਲੈਂਡ ਦੇ ਵਿੱਚ। ਹਾਂ, ਜ਼ਿਆਦਾ ਚੱਲਦਾ ਵੀਹ ਪੱਚੀ ਪਾਵਰ ਉਹਦੀ ਟਰਬੋ, ਮਤਲਬ ਥੋੜ੍ਹੀ ਛੋਟੀ ਜਿਹੀ modification ਨਾਲ ਇੰਨੀ ਪਾਵਰ ਵਧ ਜਾਂਦੀ ਆ। ਤੇ ਦੱਸੋ ਕਿਸਾਨ ਵੀਰੋ, ਵੀਡੀਓ ਕਿਵੇਂ ਲੱਗੀ? ਸਾਰਿਆਂ ਦਾ ਧੰਨਵਾਦ ਤੁਹਾਡਾ।